ਹਾਂਜੀ ਅਸਲਾਮ ਵਾਲੇਕਮ ਜੀ ਕੀ ਹਾਲ ਹੈ ਠੀਕ ਠਾਕ ਇੱਥੇ ਆਪਾਂ ਅੱਜ ਅੰਮੀ ਤੇ ਅਬੂ ਦੀ ਕਬਰ ਤੇ ਖੜੇ ਆ ਤੇ ਤਰੀਕਾ ਸਭ ਤੋਂ ਪਹਿਲਾਂ ਜਦੋਂ ਤੁਸੀਂ ਕਬਰਿਸਤਾਨ ਚ ਆਉਣਾ ਹੈ ਤੇ ਅਸਲਾਮ ਵਾਲੇਕਮ ਯਾ ਅਹਿਲਲ ਕਬੂਰ ਕਹਿਣਾ ਹੈ ਸਾਰੇ ਜਿੰਨੇ ਵੀ ਇੱਥੇ ਕਬਰਿਸਤਾਨ ਦੇ ਵਿੱਚ ਆ ਸਾਰਿਆਂ ਨੂੰ ਸलाम ਬੁਲਾਉਣੀ ਹੈ ਉਸ ਤੋਂ ਬਾਅਦ ਆ ਕੇ ਕਿਸੇ ਨੇ ਕਬਰ ਤੇ ਮੱਥਾ ਨਹੀਂ ਟੇਕਣਾ ਮੱਥਾ ਨਹੀਂ ਟੇਕ ਸਕਦੇ ਆਪਾਂ ਕਿਸੇ ਵੀ ਦੁਨੀਆ ਦੀ ਕਿਸੇ ਵੀ ਕਬਰ ਤੇ ਮੱਥਾ ਨਹੀਂ ਟੇਕ ਸਕਦੇ ਸਰਬ ਆਪਾਂ ਦੁਆ ਕਰਨੀ ਆ ਪੂਰੇ ਫਾਤੀਆ ਪੜਨਾ ਚਾਰੋਂ ਕੋਲ ਪੜ ਸਕਦੇ ਆ ਪਰਾਸ਼ਵੀ ਜਿੰਨਾ ਪੜ ਸਕਦਾ ਤੁਸੀਂ ਪੜ ਸਕਦੇ ਆ ਨਾਲੇ ਹੱਥ ਚੱਕ ਕੇ ਦੁਆ ਨਹੀਂ ਕਰਨੀ ਐਦਾਂ ਨਹੀਂ ਦੁਆ ਕਰਨੀ ਆ ਆ ਉਹ ਸਿਰਫ ਆਪਾਂ ਜਦੋਂ ਨਮਾਜ਼ ਪਾਣੀ ਆ ਉਦੋਂ ਹੀ ਐਦਾਂ ਕਰਨੀ ਆ ਹੱਥ ਚੱਕ ਕੇ ਕਬਰ ਦੇ ਮੂਰੇ ਨਹੀਂ ਦੁਆ ਨਹੀਂ ਕਰਨੀ ਉਹ ਐਦਾਂ ਤੁਸੀਂ ਖੜੇ ਹੋ ਕੇ ਬਾ ਅਦਬ ਕੋਈ ਵੀ ਤੁਹਾਡਾ ਕੋਈ ਦਾਦਾ ਆ ਕੋਈ ਬਾਬਾ ਆ ਕੋਈ ਚਾਚਾ ਤਾਇਆ ਤੇ ਆ ਮੀਆ ਕੋਈ ਵੀ ਆ ਆਪਾਂ ਸੁਆ ਦੁਆ ਆਪਾਂ ਇਦਾਂ ਹੀ ਕਰਨੀ ਆ ਗੜੇ ਹੋ ਕੇ ਇਦਾਂ ਬਾਅਦ ਬਸ ਤੇ ਇਹਨਾਂ ਦੇ ਕਰਕੇ ਹੀ ਆ ਸਾਰਾ ਕੁਝ ਤੇ ਜੁਮੇ ਦੀ ਜੁਮੇ ਤੁਸੀਂ ਸਾਰੇ ਜਣੇ ਜਿਨ੍ਹਾਂ ਜਿਨ੍ਹਾਂ ਦੇ ਵੀ ਤੁਰ ਗਏ ਆ ਉਹ ਆਇਆ ਕਰੋ ਕਬਰਿਸਤਾਨ ਦੇ ਵਿੱਚ ਇਹ ਅੜੀਕ ਦੇ ਹੁੰਦੇ ਆ ਤੁਹਾਡੀ ਵੇਟ ਕਰਦੇ ਹੁੰਦੇ ਆ ਕਿ ਤੁਸੀਂ ਆਉਂਗੇ ਸਾਡੇ ਬੱਚੇ ਆਉਣਗੇ ਤੇ ਸਾਡੇ ਵਾਸਤੇ ਕੁਝ ਪੜਨਗੇ ਠੀਕ ਹੈ ਜੀ ਫਿਰ ਆਪਣੇ ਮਾਪੇ ਦਾ ਖਿਆਲ ਰੱਖੋ ਉਹਨਾਂ ਨੂੰ ਸੰਭੋ ਜਿਨ੍ਹਾਂ ਦੇ ਰਹਿ ਗਏ ਆ ਤੇ ਜਿਨ੍ਹਾਂ ਦੇ ਨਹੀਂ ਹੈਗੇ ਉਹ ਆ ਕੇ ਤੇ ਸੂਰੇ ਫਾਤੀਹਾ ਪੜਿਆ ਕਰੋ ਇੱਕ ਸੂਰੇ ਫਾਤਿਹਆ ਨਹੀਂ ਵੀ ਹੁੰਦਾ ਹਾਂਜੀ ਅਸਲਾਮੁਅਲੈਕਮ ਜੀ ਕੀ ਹਾਲ ਹੈ ਠੀਕ ਠਾਕ ਇੱਥੇ ਆਪਾਂ ਅੱਜ ਅੰਮੀ ਦੇ ਅਪੂ ਦੀ ਕਬਰ ਤੇ ਖੜੇ ਆ ਤੇ ਤਰੀਕਾ ਸਭ ਤੋਂ ਪਹਿਲਾਂ ਜਦੋਂ ਤੁਸੀਂ ਕਬਰਸਤਾਨ ਚ ਆਉਣਾ ਆ ਤੇ ਅਸਲਾਮੁਅਲੈਕਮ ਯਾ ਅਹਿਲਲ ਕਬੂਰ ਕਹਿਣਾ ਆ ਸਾਰੇ ਜਿੰਨੇ ਵੀ ਇੱਥੇ ਕਬਰਸਤਾਨ ਦੇ ਵਿੱਚ ਆ ਸਾਰਿਆਂ ਨੂੰ ਸਲਾਮ ਬੁਲਾਉਣੀ ਆ ਉਸ ਤੋਂ ਬਾਅਦ ਆ ਕੇ ਕਿਸੇ ਨੇ ਕਬਰ ਦੇ ਮੱਥਾ ਨਹੀਂ ਟੇਕਣਾ ਮੱਥਾ ਨਹੀਂ ਟੇਕ ਸਕਦੇ ਆਪਾਂ ਕਿਸੇ ਵੀ ਦੁਨੀਆ ਦੀ ਕਿਸੇ ਵੀ ਕਬਰ ਤੇ ਮੱਥਾ ਨਹੀਂ ਟੇਕ ਸਕਦੇ ਸਿਰਫ ਆਪਾਂ ਦੁਆ ਕਰਨੀ ਆ ਪੂਰੇ ਫਾਤੀਹਾ ਪੜਨਾ ਚਾਰੋਂ ਕੋਲ ਪੜ ਸਕਦੇ ਆ ਪੁਰਾਸ਼ਰੀਫ ਜਿੰਨਾ ਪੜ ਸਕਦਾ ਤੁਸੀਂ ਪੜ ਸਕਦੇ ਆ ਨਾਲੇ ਹੱਥ ਚੱਕ ਕੇ ਦੁਆ ਨਹੀਂ ਕਰਨੀ ਐਦਾਂ ਨਹੀਂ ਦੁਆ ਕਰਨੀ ਆਪਾਂ ਉਹ ਸਿਰਫ ਆਪਾਂ ਜਦੋਂ ਨਮਾਜ਼ ਪਾਣੀ ਉਹਦੇ ਇਦਾਂ ਕਰਨੀ ਆ ਹੱਥ ਚੱਕ ਕੇ ਕਬਰ ਦੇ ਮੂਰੇ ਵੀ ਦੁਆ ਨਹੀਂ ਕਰਨੀ ਉਹ ਐਦਾਂ ਤੁਸੀਂ ਖੜੇ ਹੋ ਕੇ ਬਾ ਅਦਬ ਕੋਈ ਵੀ ਤੁਹਾਡਾ ਕੋਈ ਦਾਦਾ ਆ ਕੋਈ ਬਾਬਾ ਆ ਕੋਈ ਚਾਚਾ ਤਾਇਆ ਤੇ ਆ ਮੇਰਾ ਕੋਈ ਵੀ ਆਪਾਂ ਸਵਾ ਦੁਆ ਆਪਾਂ ਇਦਾਂ ਹੀ ਕਰਨੀ ਆ ਘੜੇ ਹੋ ਕੇ ਇਦਾਂ ਬਾਅਦ ਬਸ ਇਹਨਾਂ ਦੇ ਕਰਕੇ ਹੀ ਆ ਸਾਰਾ ਕੁਝ ਤੇ ਜੁੰਮੇ ਦੀ ਜੁੰਮੇ ਤੁਸੀਂ ਸਾਰੇ ਜਣੇ ਜਿਨ੍ਹਾਂ ਜਿਨ੍ਹਾਂ ਦੇ ਵੀ ਤੁਰ ਗਏ ਆ ਉਹ ਆਇਆ ਕਰੋ ਕਬਰਿਸਤਾਨ ਦੇ ਵਿੱਚ ਇਹ ਅੜੀਕ ਦੇ ਹੁੰਦੇ ਆ ਤੁਹਾਡੀ ਵੇਟ ਕਰਦੇ ਹੁੰਦੇ ਆ ਕਿ ਤੁਸੀਂ ਆਉਂਗੇ ਸਾਡੇ ਬੱਚੇ ਆਉਣਗੇ ਕਿ ਸਾਡੇ ਵਾਸਤੇ ਕੁਝ ਪੜਨਗੇ ਠੀਕ ਹੈ ਜੀ ਤੇ ਆਪਣੇ ਮਾਪੇ ਦਾ ਖਿਆਲ ਰੱਖੋ ਉਹਨਾਂ ਨੂੰ ਸਾਂਭੋ ਜਿਨ੍ਹਾਂ ਦੇ ਰਹਿ ਗਏ ਆ ਤੇ ਜਿਨ੍ਹਾਂ ਦੇ ਨਹੀਂ ਹੈਗੇ ਉਹ ਆ ਕੇ ਤੇ ਸੂਰੇ ਫਾਤੀਹਾ ਪੜਿਆ ਕਰੋ ਜੇ ਸੂਰੇ ਫਾਤੀਹਾ ਨਹੀਂ ਵੀ ਆਉਂਦਾ ਹਾਂਜੀ ਅਸਲਾਮੁਅਲੈਕਮ ਜੀ ਕੀ ਹਾਲ ਨੇ ਠੀਕ ਠਾਕ ਇੱਥੇ ਆਪਾਂ ਅੱਜ ਅੰਮੀ ਤੇ ਅਬੂ ਦੀ ਕਬਰ ਤੇ ਖੜੇ ਆਂ ਤੇ ਤਰੀਕਾ ਸਭ ਤੋਂ ਪਹਿਲਾਂ ਜਦੋਂ ਤੁਸੀਂ ਕਬਰਸਤਾਨ ਚ ਆਉਣਾ ਆ ਤੇ ਅਸਲਾਮੁਅਲੈਕਮ ਯਾ ਅਹਿਲਲ ਕਬੂਰ ਕਹਿਣਾ ਆ ਸਾਰੇ ਜਿੰਨੇ ਵੀ ਇੱਥੇ ਕਬਰਸਤਾਨ ਦੇ ਵਿੱਚ ਆ ਸਾਰਿਆਂ ਨੂੰ ਆ ਸਲਾਮ ਬੁਲਾਉਣੀ ਆ ਉਸ ਤੋਂ ਬਾਅਦ ਆ ਕੇ ਕਿਸੇ ਨੇ ਕਬਰ ਤੇ ਮੱਥਾ ਨਹੀਂ ਟੇਕਣਾ ਮੱਥਾ ਨਹੀਂ ਟੇਕ ਸਕਦੇ ਆਪਾਂ ਕਿਸੇ ਵੀ ਦੁਨੀਆ ਦੀ ਕਿਸੇ ਵੀ ਕਬਰ ਤੇ ਮੱਥਾ ਨਹੀਂ ਟੇਕ ਸਕਦੇ ਸਿਰਫ ਆਪਾਂ ਦੁਆ ਕਰਨੀ ਆ ਪੂਰੇ ਫਾਦੀਆ ਪੜਨਾ ਚਾਰੋਂ ਕੋਲ ਪੜ ਸਕਦੇ ਆ ਪੁਰਾਸ਼ੀਵ ਜਿੰਨਾ ਪੜ ਸਕਦਾ ਤੁਸੀਂ ਪੜ ਸਕਦੇ ਆ ਨਾਲੇ ਹੱਥ ਚੱਕ ਕੇ ਦੁਆ ਨਹੀਂ ਕਰਨੀ ਐਦਾਂ ਨਹੀਂ ਦੁਆ ਕਰਨੀ ਆਪਾਂ ਉਹ ਸਿਰਫ ਆਪਾਂ ਜਦੋਂ ਨਮਾਜ਼ ਪਾਣੀ ਉਦੋਂ ਹੀ ਐਦਾਂ ਕਰਨੀ ਆ ਹੱਥ ਚੱਕ ਕੇ ਕਬਰ ਦੇ ਮੂਰੇ ਵੀ ਦੁਆ ਨਹੀਂ ਕਰਨੀ ਉਹ ਐਦਾਂ ਤੁਸੀਂ ਖੜੇ ਹੋ ਕੇ ਬਾ ਅਦਬ ਕੋਈ ਵੀ ਤੁਹਾਡਾ ਕੋਈ ਦਾਦਾ ਹੈ ਕੋਈ ਬਾਬਾ ਹੈ ਕੋਈ ਚਾਚਾ ਤਾਇਆ ਤੇ ਆ ਮੀਆ ਕੋਈ ਵੀ ਆ ਆਪਾਂ ਦੁਆ ਦੁਆ ਆਪਾਂ ਇਦਾਂ ਹੀ ਕਰਨੀ ਆ ਗੜੇ ਹੋ ਗਈਦਾ ਬਾਅਦ ਬਸ ਤੇ ਇਹਨਾਂ ਦੇ ਕਰਕੇ ਹੀ ਆ ਸਾਰਾ ਕੁਝ ਤੇ ਜੁਮੇ ਦੀ ਜੁਮੇ ਤੁਸੀਂ ਸਾਰੇ ਜਣੇ ਜਿਨ੍ਹਾਂ ਜਿਨ੍ਹਾਂ ਦੇ ਵੀ ਤੁਰ ਗਏ ਆ ਉਹ ਆਇਆ ਕਰੋ ਕਬਰਿਸਤਾਨ ਦੇ ਵਿੱਚ ਇਹ ਅੜੀਕ ਦੇ ਹੁੰਦੇ ਆ ਤੁਹਾਡੀ ਵੇਟ ਕਰਦੇ ਹੁੰਦੇ ਆ ਕਿ ਤੁਸੀਂ ਆਉਂਗੇ ਸਾਡੇ ਬੱਚੇ ਆਉਣਗੇ ਇਹ ਸਾਡੇ ਵਾਸਤੇ ਕੁਝ ਪੜਨਗੇ ਠੀਕ ਹੈ ਜੀ ਫਿਰ ਆਪਣੇ ਮਾਪੇ ਦਾ ਖਿਆਲ ਰੱਖੋ ਉਹਨਾਂ ਨੂੰ ਸੰਭੋ ਜਿਨ੍ਹਾਂ ਦੇ ਹੈਗੇ ਆ ਤੇ ਜਿਨ੍ਹਾਂ ਦੇ ਨਹੀਂ ਹੈਗੇ ਉਹ ਆ ਕੇ ਤੇ ਸੂਰੇ ਫਾਤੀਆ ਪੜਿਆ ਕਰੋ ਜੇ ਸੂਰੇ ਫਾਤੀਆ ਨਹੀਂ ਵੀ